ਮੇਰੇ ਵਾਸਤੇ, ਜਿਸ ਤਰ੍ਹਾਂ ਮੈਂ ਕਿਹਾ ਤੁਹਾਨੂੰ ਕਿ it is a personal film, ਇਹ ਫਿਲਮ ਮੇਰੇ ਵਾਸਤੇ ਬਹੁਤ ਮਾਇਨੇ ਰੱਖਦੀ ਹੈ। ਲੇਕਿਨ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੇ ਹਿੰਦੁਸਤਾਨ ਨੂੰ ਇਹ ਕਹਾਣੀ ਦੇ ਬਾਰੇ 'ਚ ਪਤਾ ਚੱਲੂ। ਇਹ ਫਿਲਮ ਦੀ ਕਹਾਣੀ ਜਦੋਂ ਮੇਰੇ ਕੋਲ ਆਈ, ਮੈਨੂੰ ਪਤਾ ਲੱਗਿਆ ਕਿ ਯਾਰ ਇੰਨਾ ਚੀਜ਼ਾਂ ਹੋਈ ਸੀ, ਤੇ ਮੈਂ ਕਿਹਾ ਇਹ ਮੈਂ ਫਿਲਮ ਜ਼ਰੂਰ ਕਰਨਾ ਚਾਹੁੰਦਾ। ਕਰੀਬਨ ਨਾ ਕਰੀਬਨ 10 ਦਿਨ ਲੱਗੇ ਸੀ ਉਹ ਪੂਰੇ ਸੀਨ ਬਣਾਉਣ ਨੂੰ, ਔਰ ਪਿਕਚਰ ਦੇ ਵਿੱਚ ਸਿਰਫ 2.5 ਮਿੰਟ ਦਾ, 3 ਮਿੰਟ ਦਾ ਹੈਗਾ। ਇਹ ਫਿਲਮ ਦੇ ਅੰਦਰ ਇਸ ਤਰ੍ਹਾਂ ਹੁੰਦਾ ਹੈ ਕਿ ਮੈਂ ਉਹਦੇ ਇੱਕ ਮਹੀਨੇ ਬਾਅਦ jallianwalabagh ਆਨਾ ਔਰ ਦੇਖਣਾ ਸਾਰੀ ਚੀਜ਼ਾਂ ਔਰ ਆਪਣਾ ਇਮੇਜਿਨ ਕਰਨਾ ਕਿ ਕੀ ਕੀ ਹੋਇਆ ਸੀ। ਤੇ ਮਤਲਬ ਪੂਰਾ ਮੈਂ ਤੁਹਾਨੂੰ ਇਹੀ ਦੱਸ ਸਕਦਾ, ਪੂਰਾ ਦਾ ਪੂਰਾ ਸੈੱਟ ਰੋ ਰਿਹਾ ਸੀ ਜਦੋਂ ਇਹ ਸੀਨ ਅਸੀਂ, we were picturizing the whole scene.
ਜਦੋਂ ਅਸੀਂ ਇਹ ਟ੍ਰੇਲਰ ਵੇਖ ਰਹੇ ਸੀਗੇ ਤੇ ਜਦੋਂ ਗੋਲੀਆਂ ਚੱਲਦੀਆਂ ਸੀਗੀਆਂ ਤਾਂ ਉਦੋਂ ਸੀਨ ਆਉਂਦਾ ਕਿ ਖੂਹ ਦੇ ਵਿੱਚ ਛਾਲਾਂ ਮਾਰੀਆਂ ਜਾਂਦੀਆਂ ਨੇ। ਸਾਡੇ ਖੱਬੇ ਪਾਸੇ 20 ਕੁ ਮੀਟਰ ਤੇ ਉਹ ਖੂਹ ਆ ਤੇ ਜਦੋਂ ਅਸੀਂ ਉਧਰ ਵੱਲ ਝਾਕੇ ਤਾਂ ਅੱਖਾਂ ਨਮ ਹੋ ਗਈਆਂ। ਜਦੋਂ ਤੁਸੀਂ ਉਹ ਟ੍ਰੇਲਰ ਵੇਖਿਆ ਤਾਂ ਕੀ ਤੁਸੀਂ ਮਹਿਸੂਸ ਕੀ ਕੀਤਾ, ਕੀ ਤੁਹਾਡੇ ਜ਼ਿਹਨ ਦੇ ਵਿੱਚ ਚੱਲਦਾ ਸੀਗਾ? ਔਰ ਦੂਜੀ ਗੱਲ ਕਿ ਕੱਲ੍ਹ ਵਿਸਾਖੀ ਸੀ ਤੇ ਲਗਭਗ 106 ਸਾਲ ਹੋ ਗਏ, ਉਹ ਚੀਜ਼ਾਂ ਹਾਲੇ ਤੱਕ ਅਸੀਂ ਨਹੀਂ ਵੇਖੀਆਂ ਜੋ ਅਸਲ ਸੀਗੀਆਂ। ਕਿੰਨਾ ਕੁ ਔਖਾ ਸੀਗਾ ਇਸ ਕਿਰਦਾਰ ਨੂੰ ਨਿਭਾਉਣਾ, ਕਿੰਨਾ ਕੁ ਔਖਾ ਸੀਗਾ ਇਸ ਕਿਰਦਾਰ ਬਾਰੇ ਰਿਸਰਚ ਕਰਨਾ?
ਜੀ ਦੇਖੀਏ, ਮੈਂ ਤੁਹਾਨੂੰ ਪਹਿਲਾਂ ਤੇ ਮੈਂ ਰਿਸਰਚ ਦੀ ਗੱਲ ਕਰੀਏ ਤੇ ਉਹ ਕਿਤਾਬ ਕਿੱਥੇ ਹੈਗੀ ਹੈ ਬੇਟਾ? ਉਹ ਕਿਤਾਬ ਦਿਖਾ ਦੇ। ਤੇ ਇਹ ਕਿਤਾਬ ਇਹ ਰਘੂ ਜੀ ਨੇ ਲਿਖੀ ਹੈ, ਉਹਨਾਂ ਦੇ ਗ੍ਰੇਟ ਗ੍ਰੈਂਡਸਨ ਨੇ ਲਿਖੀ ਹੈ ਕਿਤਾਬ, ਤੇ The Case That Shook the Empire, ਇਹ ਕਿਤਾਬ ਦੇ ਬੇਸ ਦੇ ਉੱਤੇ ਹੀ ਇਹ ਫਿਲਮ ਬਣਾਈ ਗਈ ਹੈ। ਸਾਰਾ ਕੁਝ ਮੈਂ ਜਿੰਨਾ ਕੁਝ ਵੀ ਪੜ੍ਹਿਆ, ਇੱਥੋਂ ਮਿਲਿਆ ਸਾਰਾ ਕੁਝ। ਮੇਰੇ ਡਾਇਰੈਕਟਰ ਨੇ ਸਾਰਾ ਕੁਝ ਲਿਖਿਆ, ਉਹਨੇ ਫਿਰ ਆਪਣੇ ਸਕ੍ਰਿਪਟ ਦੇ ਹਿਸਾਬ ਨਾਲ, ਸਕਰੀਨ ਪਲੇ ਦੇ ਹਿਸਾਬ ਨਾਲ ਪੂਰੀ ਫਿਲਮ ਬਣਾਈ। ਤੇ ਜੋ ਤੁਹਾਡਾ ਪਹਿਲਾ ਕੁਐਸਚਨ ਹੈਗਾ, ਮੇਰੇ ਵਾਸਤੇ, ਜਿਸ ਤਰ੍ਹਾਂ ਮੈਂ ਕਿਹਾ ਤੁਹਾਨੂੰ ਕਿ it is a personal film, ਇਹ ਫਿਲਮ ਮੇਰੇ ਵਾਸਤੇ ਬਹੁਤ ਮਾਇਨੇ ਰੱਖਦੀ ਹੈ। ਫਿਲਮ ਚੱਲਣਾ ਨਹੀਂ ਚੱਲਣਾ, ਇਹ ਰੱਬ ਨੂੰ ਪਤਾ, ਲੇਕਿਨ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੇ ਹਿੰਦੁਸਤਾਨ ਨੂੰ ਇਹ ਕਹਾਣੀ ਦੇ ਬਾਰੇ 'ਚ ਪਤਾ ਚੱਲੂ, ਕਿਉਂਕਿ ਇਹ ਕਹਾਣੀ ਦਬਾਈ ਗਈ ਸੀ। ਉਹ ਮੈਂ ਨਹੀਂ ਜਾਣਦਾ ਕਿਉਂ ਦਬਾਈ ਗਈ ਸੀ, ਕੀ ਹੋਇਆ ਸੀ, ਮੈਨੂੰ ਕੁਝ ਨਹੀਂ ਪਤਾ, because ਮੈਂ ਕੋਈ ਹਿਸਟੋਰੀਅਨ ਨਹੀਂ ਹੈਗਾ, ਮੈਂ ਇੱਕ ਫਿਲਮ ਐਕਟਰ ਹੈਗਾ ਜਿਹਨੇ ਫਿਲਮਾਂ ਵਿੱਚ ਕੰਮ ਕਰਨਾ ਹੈ। ਇਹ ਫਿਲਮ ਦੀ ਕਹਾਣੀ ਜਦੋਂ ਮੇਰੇ ਕੋਲ ਆਈ, ਮੈਨੂੰ ਪਤਾ ਲੱਗਿਆ ਕਿ ਯਾਰ ਇੰਨਾ ਚੀਜ਼ਾਂ ਹੋਈ ਸੀ, ਤੇ ਮੈਂ ਕਿਹਾ ਇਹ ਮੈਂ ਫਿਲਮ ਜ਼ਰੂਰ ਕਰਨਾ ਚਾਹੁੰਦਾ।
ਤੇ ਜਦੋਂ ਉਹ ਸਾਰਾ ਸੀਨ, jallianwalabagh ਦਾ ਸੀਨ, ਅਸੀਂ ਪੂਰਾ ਸੈੱਟ ਬਣਾਇਆ ਸੀ, ਕਿਉਂਕਿ ਅਸੀਂ ਇੱਥੇ ਨਹੀਂ ਕਰਨਾ ਚਾਹੁੰਦੇ ਸੀ ਇਸ ਤਰ੍ਹਾਂ, ਇਹ ਬਿਲਕੁਲ ਗਲਤ ਹੋ ਜਾਂਦਾ। ਬਟ ਉਹ ਸਾਰਾ ਦਾ ਸਾਰਾ ਅਸੀਂ ਪੂਰਾ ਜੋ ਤੁਸੀਂ ਦੇਖਿਆ, ਉਹ ਪੂਰਾ ਸੈੱਟ ਬਣਾਇਆ ਸੀ। ਅਸੀਂ ਪੂਰਾ ਕੰਮ ਕੀਤਾ ਉਹਦੇ ਉੱਤੇ, ਪੂਰਾ ਕੰਮ ਕਰੀਬਨ ਨਾ ਕਰੀਬਨ 10 ਦਿਨ ਲੱਗੇ ਸੀ ਉਹ ਪੂਰੇ ਸੀਨ ਬਣਾਉਣ ਨੂੰ। ਔਰ ਪਿਕਚਰ ਦੇ ਵਿੱਚ ਸਿਰਫ 2.5 ਮਿੰਟ ਦਾ, 3 ਮਿੰਟ ਦਾ ਹੈਗਾ। ਮਤਲਬ ਮੈਂ ਦੱਸ ਨਹੀਂ ਸਕਦਾ, ਜਦੋਂ ਮੈਂ ਪੂਰਾ ਕੁਝ ਐਡਿਟ ਕਰਕੇ ਦੇਖਿਆ ਤੇ ਮੇਰਾ ਕੀ ਹਾਲ ਸੀ, ਕਿਉਂਕਿ ਜਦੋਂ ਪਿਕਚਰਾਈਜ਼ ਕਰ ਰਹੇ ਸੀ ਮੈਂ ਨਹੀਂ ਸੀ, because ਉਹ ਸੀਨ ਵਿੱਚ ਮੈਂ ਨਹੀਂ ਹੈਗਾ, ਬਟ ਮੈਨੂੰ ਉਹ ਸੀਨ ਸਾਰਾ ਦਿਖਾਇਆ ਗਿਆ ਸੀ, because ਇਹ ਫਿਲਮ ਦੇ ਅੰਦਰ ਇਸ ਤਰ੍ਹਾਂ ਹੁੰਦਾ ਹੈ ਕਿ ਮੈਂ ਉਹਦੇ ਇੱਕ ਮਹੀਨੇ ਬਾਅਦ jallianwalabagh ਆਉਣਾ ਔਰ ਦੇਖਣਾ ਸਾਰੀ ਚੀਜ਼ਾਂ ਔਰ ਆਪਣਾ ਇਮੇਜਿਨ ਕਰਨਾ ਕਿ ਕੀ ਕੀ ਹੋਇਆ ਸੀ। ਵੈਸੇ ਤਾਂ ਅਮੂਮਨ ਜ਼ਿਆਦਾ ਕਰਕੇ ਲੋਕੀ ਗਲਿਸਰੀਨ ਲੈਂਦੇ ਨੇ ਰੋਣ ਵਾਸਤੇ, ਅੱਖਾਂ ਦੇ ਵਿੱਚ ਗਲਿਸਰੀਨ ਪਾਉਂਦੇ ਨੇ, ਲੇਕਿਨ ਉਹ ਇਹ ਸੀਨ ਇੰਨਾ ਜ਼ਬਰਦਸਤ ਸੀ ਔਰ ਉਹਦੇ ਨਾਲ ਇੱਕ ਗਾਣਾ ਸੀ ਜੋ ਮੈਂ ਤੁਹਾਨੂੰ ਲਾਸਟ ਵਿੱਚ ਸੁਣਾਵਾਂਗਾ। ਐਕਚੁਅਲੀ ਇਸ ਤੁਹਾਡੇ ਸਾਰਿਆਂ ਦੇ ਵਾਸਤੇ ਸਰਪ੍ਰਾਈਜ਼ ਸੀ ਕਿ ਉਹ ਜਦੋਂ ਸੀਨ ਅਸੀਂ ਕਰ ਰਹੇ ਸੀ, ਇੱਕ ਗਾਣਾ ਸੀ ਜਿਹਦੇ ਬੋਲ ਸੀ ਕਿੱਥੇ ਗਿਆ ਤੂੰ ਸਾਈਆਂ, ਕਿੱਥੇ ਗਿਆ ਤੂੰ ਸਾਈਆਂ। ਉਹ ਪੂਰਾ ਗਾਣਾ ਮੈਂ ਹੁਣ ਜਦੋਂ ਸਾਰਾ ਪ੍ਰੈਸ ਕਾਨਫਰੰਸ ਖਤਮ ਹੋ ਜਾਏਗਾ ਮੈਂ ਤੁਹਾਨੂੰ ਸੁਣਾਵਾਂਗਾ, ਘੁੱਗੀ ਭਾਜੀ ਉਹਦੇ ਬਾਰੇ ਦੱਸਣਗੇ ਤੁਹਾਨੂੰ। It is one of the most emotional song I have ever heard. ਤੇ ਮਤਲਬ ਪੂਰਾ ਮੈਂ ਤੁਹਾਨੂੰ ਇਹੀ ਦੱਸ ਸਕਦਾ, ਪੂਰਾ ਦਾ ਪੂਰਾ ਸੈੱਟ ਰੋ ਰਿਹਾ ਸੀ ਜਦੋਂ ਇਹ ਸੀਨ ਅਸੀਂ we were picturizing the whole scene. That's it. Thank you.
ਤੇ ਨਾਲ ਹੀ ਭਾਜੀ ਨਾ, ਜਦੋਂ ਇਤਿਹਾਸ ਇਹ ਚੀਜ਼ ਯਾਦ ਰੱਖੂਗਾ ਕਿ ਸੱਚ ਕਿਹਨਾਂ ਨੇ ਵਿਖਾਇਆ, ਉੱਥੇ ਵੀ ਯਾਦ ਰਹੂਗਾ ਕਿ ਉਹ Akshay Kumar ਸੀ ਜਿਨ੍ਹਾਂ ਨੇ ਇਹ ਕਿਰਦਾਰ ਨਿਭਾਇਆ। ਬਹੁਤ ਸ਼ੁਕਰੀਆ ਤੁਹਾਡਾ।
ਨਹੀਂ, ਵੈਸੇ ਤੇ ਬਹੁਤ ਸਾਰੀ ਚੀਜ਼ਾਂ ਨੇ ਜੋ ਸਾਨੂੰ ਦਿਖਾਣਾ ਹੈ, ਜੋ ਬਹੁਤ ਸਾਰੀ ਚੀਜ਼ਾਂ ਨੇ ਜੋ ਹੱਲੇ ਵੀ ਦਬੀ ਹੋਈ ਹੈ, ਲੇਕਿਨ ਆਹਿਸਤੇ ਆਹਿਸਤੇ ਆਮ ਸ਼ੋਰ ਕਿ ਮੇਰੇ ਬਾਕੀ ਜਿੰਨੇ ਕਲੀਗਸ ਨੇ ਉਹ ਇਸ ਤਰ੍ਹਾਂ ਦੀ ਫਿਲਮ ਫੜੇ ਜਿਹਦੇ ਵਿੱਚ ਅਸੀਂ ਦਿਖਾ ਸਕੀਏ ਕਿ ਹੋਇਆ ਕੀ ਸੀ। ਜਿਸ ਤਰ੍ਹਾਂ ਹੁਣ ਸੰਭਾਜੀ ਦੇ ਉੱਤੇ ਫਿਲਮ ਬਣੀ ਸੀ ਛਾਵਾ, ਬਹੁਤ ਸਾਰੀ ਚੀਜ਼ਾਂ ਸੀ ਸਾਨੂੰ ਨਹੀਂ ਪਤਾ ਸੀ। ਇਹ ਹਿਸਟਰੀ ਜੋ ਹੁੰਦੀ ਹੈ ਨਾ ਚੀਜ਼ਾਂ, ਉਹ it is basically ਜੋ ਹਿਸਟਰੀ ਦੇ ਵਿੱਚ ਦਿਖਾਇਆ ਗਿਆ ਹੈ, ਉਹ I think, I mean, not even 1/4 of it. The reality is something else.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।